ਨੀ ਤੂੰ ਨੱਚ ਬਰਾਬਰ, ਨੱਚ ਲੱਕ ਦੁਪੱਟਾ।
ਜੱਟਾ ਵੇ ਜੱਟਾ ਵੇ ਲੈ ਦੇ ਰੇਸ਼ਮੀ ਦੁਪੱਟਾ, ਜੱਟਾ ਵੇ ਜੱਟਾ ਵੇ ਲੈ ਦੇ
ਰੇਸ਼ਮੀ ਦੁਪੱਟਾ,
ਨਾਲੇ ਲੈ ਦੇ ਤੁੰਗਾਲ ਫੁਲਕਾਰੀ ਵੇ, ਗੋਰੇ ਰੰਗ ਨੇ ਜੱਟਾਂ ਦੀ ਮੱਤ ਮਾਰੀ
ਵੇ, ਗੋਰੇ ਰੰਗ ਨੇ ਜੱਟਾਂ ਦੀ ਮੱਤ ਮਾਰੀ ਵੇ, ਰੰਗ ਨੇ ਜਮਾਨ। ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਸਟੀਲ ਦੀ, ਮੁੰਡਾ ਹੋਵੇ ਪੜ੍ਹਿਆ ਸਾਨੂੰ ਲੋੜ ਨੀ ਜ਼ਮੀਨ ਦੀ, ਮੁੰਡਾ ਪੜ੍ਹਿਆ ਸਾਨੂੰ ਲੋੜ ਨੀ ਜ਼ਮੀਨ ਦੀ।
ਆ ਜਾ, ਆ ਜਾ, ਓਏ ਆ ਜਾ।
ਮਾਸੀ ਖੜ ਜਾ ਨਾ ਇੱਧਰ। ਉੱਧਰ ਦੱਸੀ ਬੋਲ।
ਆ ਜਾ ਬਲਿੰਦਰ, ਆ ਜਾ, ਆ ਜਾ। ਨਾਲ ਖੜਦੇ ਹੁੰਦੇ ਸਾਰੇ, ਕੋਈ ਗੱਲ ਨੀ।
ਠੀਕ ਹੈ ਜੀ। ਤਾਂ ਬਈ ਹੁਣ। ਓਕੇ ਬਈ।
ਹੱਥ ਪਾ ਲੈ ਇਹਨੂੰ ਟਰੋਫੀ ਚਾਚੀ।
ਠੀਕ ਹੈ ਜੀ।
ਇੱਕ ਮਿੰਟ, ਮੈਂ ਖਿੱਚਾਂ।
ਠੀਕ ਹੈ ਜੀ। ਠੀਕ ਹੈ ਜੀ। ਬਣ ਗਈ।
ਇਹ ਗੱਲ ਤੁਸੀਂ ਉਹ ਵੀ ਬੰਦੇ ਨੇ ਬਾਈ।
ਉਹ ਪਾਈ ਨਹੀਂ ਉਹਨਾਂ ਦੇ, ਪਾਓ ਫਿਰ।
ਪਾਓ ਫਿਰ ਉਹਨਾਂ ਦੇ, ਉਹ ਉੱਥੇ ਖੜੇ ਨੇ ਬਾਈ, ਇਹ ਸਾਰੇ ਇੱਕੋ ਜਿਹੇ।
ਚਲੋ ਖੜ।
ਡਰ ਕੇ ਆਏ ਨੇ ਉਹ 6 ਵਜੇ। ਬਾਈ ਬਣਾਈ ਫੋਟੋ ਮਾੜੀ।
ਬਣਾਈ ਜਾਂਦਾ ਜੀ, ਬਣਾਈ ਜਾਂਦਾ। ਬਣਾ ਲਈ ਜੀ। ਵੀਡੀਓ ਬਣਾਈ ਆ, ਵੀਡੀਓ 'ਚ ਹੀ ਪਾਵਾਂਗੇ। ਹਾਂ।
ਚਲੋ ਦੌੜ।
ਇਹਦੇ ਨਾਲ ਬੰਦਾ ਮਾਰ।
ਇਹ ਤੁਹਾਡੇ ਨੂੰ ਸਨਮਾਨ ਚਿੰਨ੍ਹ ਵਾਲੀ ਬਣਾ ਦਿੰਦੇ ਆਪਾਂ। ਇਹਦਾ YouTube ਤੇ ਪਾਉਣੇ, ਹੁਣ ਆਪਾਂ Facebook ਤੇ।
ਲੈਣ ਨਾ ਆਏ ਬਹੁਤਿਆਂ ਪੁੱਤਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਆਏ ਬਹੁਤਿਆਂ ਪੁੱਤਾਂ। ਸੱਸੇ ਨੀ ਬੜੇ ਵੇ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੇ ਨੀ ਬੜੇ ਵੇ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ।
ਜਾਣੋ ਰਹਿ ਗਿਆ ਵੀਰ ਨਾ ਕੀ ਮਨ ਵਿੱਚ ਤੇਰੇ ਵੇ ਪਾਈਆਂ ਬਾਜ ਨਾ। ਸੋਹਣੀਆਂ ਕਾਵਾਂ ਬਾਜ ਮੇਰੇ।
Hello, hello.
ਦਾਵੇ, ਦਾਵੇ, ਦਾਵੇ।
ਪਾ ਕੇ ਰਾਂਝਾ ਮਸਾਂ ਸੂਰਮਾ ਰਗੜਾ ਰੰਗ ਪਾ ਕੇ ਮਾਹੀਆ ਮਸਾਂ ਦਾ ਚਿੱਠੀ ਬੰਦ ਪਾ, ਮਾਹੀਆ ਮਸਾਂ।
ਪੁੰਨਿਆਂ ਦਾ ਚੰਨ ਬਣ ਕੇ ਵੀਰਾਂ ਦੇ ਪੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਨੀ ਭੱਜੀ ਮਾਏ ਸੋਹਣੇ ਵੀਰ ਨੂੰ ਸੌਣ ਚੜ੍ਹਿਆ ਤੀਆਂ ਦੇ ਦਿਨ ਆਏ। ਭੱਜੀ ਮਾਏ ਸੋਹਣੇ ਵੀਰ ਨੂੰ ਸੌਣ ਚੜ੍ਹਿਆ ਤੀਆਂ ਦੇ ਦਿਨ ਆਏ। ਨੀ ਭੱਜੀ ਮਾਏ ਸੋਹਣੇ ਵੀਰ ਨੂੰ ਸੌਣ ਚੜ੍ਹਿਆ ਤੀਆਂ ਦੇ ਦਿਨ ਆਏ। ਭੱਜੀ ਮਾਏ ਸੋਹਣੇ ਵੀਰ ਨੂੰ ਸੌਣ ਚੜ੍ਹਿਆ ਤੀਆਂ ਦੇ ਦਿਨ ਆਏ। ਓ ਬੱਲੇ ਬੱਲੇ ਸ਼ਾਬਾ ਸ਼ਾਬਾ, ਬੱਲੇ ਬੱਲੇ ਸ਼ਾਬਾ ਸ਼ਾਬਾ, ਬੱਲੇ ਬੱਲੇ ਮੈਂ ਸਾਰਾ ਬੂਹਾ ਖੋਲ੍ਹ ਰੱਖਦੀ, ਸ਼ਾਬਾ ਸ਼ਾਬਾ ਮੈਂ ਸਾਰਾ ਬੂਹਾ ਖੋਲ੍ਹ ਰੱਖਦੀ, ਬੱਲੇ ਬੱਲੇ ਮੈਂ ਸਾਰਾ ਬੂਹਾ ਖੋਲ੍ਹ।
ਸੱਸ ਮੇਰੀ ਦੇ ਮਾਤਾ ਨਿਕਲੀ, ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ। ਸਹੁਰਾ ਮੇਰਾ ਪੂਜਣ ਲੱਗਿਆ, ਸਹੁਰਾ ਮੇਰਾ ਪੂਜਣ ਲੱਗਿਆ, ਲੈ ਕੇ ਲਾਲ ਫੁਲਕਾਰੀ, ਲੋਕ ਜਗਾਉਂਦੇ ਨੇ ਸਾਰੀ ਫੂਕ ਲਈ ਸਾਰੀ। ਮਾਵਾਂ ਧੀਆਂ ਚਰਖਾ ਡਾਹੁੰਦੀਆਂ, ਮਾਵਾਂ ਧੀਆਂ ਚਰਖਾ ਡਾਹੁੰਦੀਆਂ, ਪੀੜੇ ਨਾਲ ਪੀੜਾ ਜੋੜ ਕੇ, ਹੁਣ ਕਿਉਂ ਮਾਏ ਰੋਂਦੀ ਏ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਂਦੀ ਏ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਂਦੀ ਏ ਧੀਆਂ ਨੂੰ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਪੱਥਰੀ ਨਾਲ ਬੀੜੀ ਜੋੜ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ।
ਭਾਬੀ ਅੰਬ ਦਾ ਬੂਟਾ ਲੈ ਕੇ ਲਾਵਣ ਜਾਵਾਂ ਨੀ ਚੁੱਕ।
ਗੱਭਰੂ ਜੱਟਾਂ ਦਾ ਪੁੱਤ ਸ਼ੇਰ ਸ਼ਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ। ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਤੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ।
ਤੇਰਾ ਹੱਥ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਰੋਣਾ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਜੱਟ ਕਟੀਰੇ ਵਾਲਿਆ ਕਿਤੇ ਹੌਲੀ ਹੌਲੀ ਤੋਰ।
ਓ ਜੱਟ ਕਟੀਰੇ ਵਾਲਿਆ ਕਿਤੇ ਹੌਲੀ ਹੌਲੀ ਤੋਰ।
ਦੁੱਗਣ ਕੰਨਾਂ ਦੀਆਂ ਵਾਲੀਆਂ ਮੇਰੇ ਸੀਨੇ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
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 ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ।
ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ।
ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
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 ਬਸ ਭੈਣੇ, ਬੇਨਤੀ ਹੈ, ਇਸ਼ਾਰਾ ਸਮਝ ਲਿਆ ਕਰੋ, ਜਦੋਂ ਬਾਹਾਂ ਜੇ ਹੋਣ ਲੱਗੇ ਤੁਸੀਂ ਤੁਹਾਡਾ ਸਮਝ ਲਓ ਦਮ ਚੜ੍ਹ ਗਿਆ, ਤਾਂ ਪਿੱਛੇ ਹਟ ਜਾਇਆ ਕਰੋ ਮੇਰੀਆਂ ਭੈਣਾਂ, ਹਨਾ। ਹਾਂਜੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਨੇ ਗੇੜਾ ਜਮੀ ਨਹੀਂ ਦਿੱਤਾ, ਉਹ ਆ ਜਾਓ ਇੱਕ ਵਾਰੀ। ਉਹ ਕੇਰਾਂ ਹੂੰ ਕਰਕੇ, ਕੇਰਾਂ ਹਾਂ ਕਰਕੇ,
ਕੇਰਾਂ ਹੂੰ ਕਰਕੇ, ਕੇਰਾਂ ਹਾਂ ਕਰਕੇ,
ਗੇੜਾ ਦੇ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਦੇ ਲੈ ਨੀ ਮੁਟਿਆਰੇ ਲੰਮੀ ਬਾਂਹ
ਗੇੜਾ ਦੇ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਲੈ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਉਹ 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਉਹ 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਹੱਥ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।